ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਲੋਕਾਂ ਦੀਆਂ ਮੁਸ਼ਕਲਾਂ ਲਗਾਤਾਰ ਹੱਲ ਕਰ ਰਹੀ ਹੈ। ਇਸੇ ਲੜੀ ਤਹਿਤ ਐਸਏਐਸ ਨਗਰ ਸ਼ਹਿਰ ਵਿਖੇ ਸੀਵਰ ਸਿਸਟਮ ਅਤੇ ਸਟਾਰਮ ਵਾਟਰ ਪਾਈਪਲਾਈਨਾਂ ਵਿੱਚ ਆਈਆਂ ਖਰਾਬੀਆਂ ਨੂੰ ਠੀਕ ਕਰਨ ਲਈ ਸਰਦਾਰ ਕੁਲਵੰਤ ਸਿੰਘ ਹਲਕਾ ਵਿਧਾਇਕ ਵੱਲੋਂ ਦੋ ਪੁਆਇੰਟ ਬਾਹਠ ਕਰੋੜ ਰੁਪਏ ਦੀ ਲਾਗਤ ਨਾਲ ਕੀਤੇ ਜਾਣ ਵਾਲੇ ਕੰਮਾਂ ਦੀ ਸ਼ੁਰੂਆਤ ਸ਼ਹਿਰ ਦੇ ਫੇਜ਼ ਚਾਰ ਦੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਦੇ ਸਾਹਮਣੇ ਲਗਭਗ ਤਿੰਨ ਸੌ ਪੈਂਹਠ ਮੀਟਰ ਸੀਵਰ ਲਾਈਨ ਅਤੇ ਫੇਜ਼ ਥ੍ਰੀ ਬੀ ਵਨ ਅਤੇ ਫੇਜ਼ ਥ੍ਰੀ ਬੀ ਟੂ ਦੀ ਡਿਵਾਈਡਿੰਗ ਰੋਡ ਤੇ ਬਣੀਆਂ ਦੁਕਾਨਾਂ ਲਈ ਲਗਭਗ ਇੱਕ ਸੌ ਪੈਂਤੀ ਮੀਟਰ ਲੰਬੀ ਸੀਵਰ ਲਾਈਨ ਪਾਉਣ ਦੇ ਕੰਮਾਂ ਦੀ ਸ਼ੁਰੂਆਤ ਕਰਵਾਈ ਗਈ।
ਚਾਰ ਫੇਜ਼ ਜਾਂ ਸਟਾਰਮ ਵਾਟਰ ਦਾ ਸ਼ੁਰੂ ਕਰਿਆ ਪ੍ਰੋਜੈਕਟ, ਕਿੰਨੇ ਕੁ ਦਾ ਜਿਹੜਾ ਬਜਟ ਹੈ ਇਹ ਤੇ ਕਿੰਨੇ ਕੁ ਚਿਰ ਚ ਕੰਪਲੀਟ ਹੋਣਾ ਤੇ ਕਿੰਨੀ ਕੁ ਦਿੱਕਤ ਸੀ?
ਇਹ ਪ੍ਰੋਜੈਕਟ ਜਿਹੜਾ ਨਾ ਜੀ, ਮਤਲਬ ਆਲਮੋਸਟ ਅੱਧੇ ਮੋਹਾਲੀ ਵਾਸਤੇ ਆ। ਦੋ ਕਰੋੜ ਤੇ ਬਾਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਅੱਜ ਕੰਮ ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਹੈ। ਪਬਲਿਕ ਹੈਲਥ ਡਿਪਾਰਟਮੈਂਟ ਵੱਲੋਂ ਇਹ ਕੰਮ ਕੀਤਾ ਜਾਣਾ ਹੈ ਔਰ ਇਹ ਕੰਮ ਉਹ ਆ ਵੀ ਜਿਹੜਾ ਜਮਾਂ ਨਿਰੋਲ ਟੈਕਨੀਕਲ ਹੈ। ਔਰ ਇਹ ਕੰਮ ਇਹ ਹੈ ਵੀ ਬਹੁਤ ਸਾਰੇ ਜਿਹੜੇ ਕਨੈਕਸ਼ਨ ਸੀ ਸੀਵਰੇਜ ਦੇ, ਉਹ ਸਟਾਰਮ ਡਰੇਨ ਦੇ ਵਿੱਚ, ਬਰਸਾਤੀ ਨਾਲਾ ਜਿਹੜਾ ਜਾ ਰਿਹਾ ਨਾਲ, ਬਰਸਾਤੀ ਜਿਹੜੀ ਡਰੇਨ ਜਾ ਰਹੀ ਹੈ ਨਾਲ, ਉਹਦੇ ਵਿੱਚ ਹੋਏ ਹੋਏ ਨੇ। ਤੇ ਉਹ ਜਿਹੜੇ ਕਨੈਕਸ਼ਨ ਹੋਏ ਹੋਏ ਨੇ, ਉਹ ਸਾਰਾ ਪਾਣੀ ਹੈ ਜਿਹੜਾ ਉਹ ਲਖਨੌਰ ਚੋਅ ਦੇ ਵਿੱਚ ਡਿੱਗ ਰਿਹਾ ਹੈ। ਸੀਵਰੇਜ ਦਾ ਪਾਣੀ ਥਰੂ ਬਰਸਾਤੀ ਜਿਹੜਾ ਡਰੇਨ ਪਾਈ ਹੋਈ ਆ, ਜਿਹੜਾ ਨਹੀਂ ਹੋਣਾ ਚਾਹੀਦਾ। ਉਹਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਅਹ, ਬੋ ਵੀ ਫੈਲ ਰਹੀ ਹੈ ਤੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਜਿਹੜਾ ਬਣਿਆ ਰਿਹਾ- ਰਹਿੰਦਾ ਹੈ। ਤੇ ਇਸ ਕਰਕੇ ਇਹ ਅੱਜ ਕੰਮ ਸ਼ੁਰੂ ਹੋਇਆ ਤੇ ਮੈਂ ਪਬਲਿਕ ਹੈਲਥ ਦੇ ਜਿਹੜੇ ਡਿਪਾਰਟਮੈਂਟ ਦੇ ਬੰਦੇ ਨੇ, ਉਹਨਾਂ ਨੂੰ ਸ਼ਾਬਾਸ਼ ਦਿੰਦਾ ਵੀ ਉਹਨਾਂ ਨੇ ਇੱਕ ਇੱਕ ਕਨੈਕਸ਼ਨ ਆ ਜਿਹੜਾ ਇੱਕ ਫੇਸ ਤੋਂ ਲੈ ਕੇ ਪੰਜ ਫੇਸ ਤੱਕ, ਸੱਤਰ ਤੇ ਇਕਹੱਤਰ ਸੈਕਟਰ ਤੇ ਨਾਲ ਇੰਡਸਟਰੀਅਲ ਏਰੀਆ ਜਿਹੜਾ ਬਹੁਤ ਸਾਰਾ ਪਾਰਟ ਆ ਜਿਹੜਾ, ਉਹਦੇ ਵਿੱਚ ਇਹ ਕਨੈਕਸ਼ਨ ਹੋਏ ਹੋਏ ਨੇ, ਲੋਕਾਂ ਨੇ ਗਲਤ ਕੀਤੇ ਹੋਏ ਨੇ। ਤੇ ਇੱਕ ਇੱਕ ਕਨੈਕਸ਼ਨ ਆ ਜਿਹੜਾ ਉਹ ਆਇਡੈਂਟੀਫਾਈ ਕੀਤਾ ਤੇ ਆਇਡੈਂਟੀਫਾਈ ਕਰਨ ਤੋਂ ਬਾਅਦ ਉਹ ਜਿਹੜੇ ਕਨੈਕਸ਼ਨ ਨੇ ਹੁਣ ਜਿਹੜੇ ਸੀਵਰੇਜ ਦੇ ਕਨੈਕਸ਼ਨ ਹੋਣੇ ਸੀਵਰੇਜ ਲਾਈਨ 'ਚ ਪੈਣੇ ਚਾਹੀਦੇ ਸੀ, ਉਹ ਜਿਹੜਾ ਕਨੈਕਸ਼ਨ ਆ ਹੁਣ ਉਹ ਸੀਵਰੇਜ ਕਨੈਕਸ਼ਨ ਪਾਏ ਜਾਣਗੇ ਤੇ ਸਟਾਰਮ ਡਰੇਨ ਦੇ ਵਿੱਚੋਂ ਉਹ ਖਤਮ ਕਰ ਦਿੱਤੇ ਜਾਣਗੇ। ਇਹ ਕੰਮ ਆ ਬੜਾ ਬਰੀਕੀ ਦਾ ਕੰਮ ਆ, ਲੇਕਿਨ ਇਹ ਛੇ ਮਹੀਨੇ ਵਿੱਚ ਹੋਣ ਜਾਣ ਵਾਲਾ ਪੂਰਾ ਕੰਮ ਆ ਜਿਹੜਾ, ਇਹ ਮੋਹਾਲੀ ਵਾਸੀਆਂ ਨੂੰ ਬਹੁਤ ਰਾਹਤ ਦਊਗਾ ਔਰ ਮੋਹਾਲੀ ਜਿਸ ਸੋਚ ਦੇ ਨਾਲ ਬਣਾਇਆ ਗਿਆ ਸੀ, ਉਹ ਸੋਚ ਨੂੰ ਉਹ ਪੂਰਾ ਕਰੂਗਾ।
ਐਮਐਲਏ ਸਾਹਿਬ, ਕੀ ਪਹਿਲਾਂ ਕੋਈ ਪਲਾਨਿੰਗ ਨਹੀਂ ਕਰੀ ਸੀ? ਇਹ ਕਾਜਵੇ ਤੇ ਜਿਹੜਾ ਕਰੋੜਾਂ ਰੁਪਈਆ ਖਰਚ ਕਰਤਾ, ਇੱਥੋਂ ਬਣ ਗਿਆ, ਉੱਥੋਂ ਪੰਜ ਫੇਸ ਬਣਾਤਾ, ਕਹਿੰਦੇ ਸੀ ਇੱਥੇ ਚਾਰ ਫੇਸ ਪਾਣੀ ਦੀ ਬਹੁਤ ਮਾਰ ਆ। ਕਾਜਵੇ ਤੇ ਜਿਹੜਾ ਪੈਸਾ ਖਰਚ ਕੀਤਾ ਗਿਆ, ਪਹਿਲਾਂ ਨਹੀਂ ਸੀ ਇਹ ਤੁਹਾਨੂੰ ਲੱਗਦਾ ਕਿ ਪ੍ਰੋਜੈਕਟ ਪਹਿਲਾਂ ਬਣ ਜਾਣਾ?
ਦੇਖੋ, ਅਸਲ ਦੇ ਵਿੱਚ ਕਈ ਵਾਰੀ ਪਤਾ ਨਹੀਂ ਹੁੰਦਾ ਹੈ ਕਿ ਚੰਡੀਗੜ੍ਹ ਵੀ ਸ਼ਹਿਰ ਬਣ ਰਿਹਾ ਹੈ ਤੇ ਮੋਹਾਲੀ ਵੀ ਇਕੱਠੇ ਬਣ ਰਹੇ ਸੀ। ਉਹਨਾਂ ਦੀ ਆਪਣੀ ਐਡਮਿਨਿਸਟ੍ਰੇਸ਼ਨ ਸੀ, ਚੰਡੀ ਮੋਹਾਲੀ ਦੀ ਆਪਣੀ ਸੀ। ਤੋਂ ਕਈ ਵਾਰੀ ਤਾਲਮੇਲ ਦੀ ਘਾਟ ਕਰਕੇ ਕਿਤੇ ਨਾ ਕਿਤੇ ਅਹ, ਉਹ ਮਤਲਬ ਜਿਹੜਾ ਉਹਦਾ ਖਾਮਿਆਜਾ ਹੈ, ਉਹ ਲੋਕਾਂ ਨੂੰ ਭੁਗਤਣਾ ਪੈ ਜਾਂਦਾ ਹੈ। ਪਰ ਹੁਣ ਹੌਲੀ ਹੌਲੀ ਕਰਕੇ ਸਾਰਾ ਸਿਸਟਮ ਹੈ ਠੀਕ ਕੀਤਾ ਜਾ ਰਿਹਾ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰਾ ਸਿਸਟਮ ਠੀਕ ਹੋ ਜਾਊਗਾ।
ਲਗਾਤਾਰ ਮੇਅਰ ਤੰਜ ਕੱਸ ਰਹੇ, ਕਹਿੰਦੇ ਸਾਡੇ ਐਮਸੀ ਦੇ ਕੰਮ ਕਹਿੰਦੇ ਐਮਐਲਏ ਸਾਹਿਬ ਕਰੀ, ਉਹਨਾਂ ਨੂੰ ਪਿੰਡਾਂ 'ਚ ਜਾਣਾ ਚਾਹੀਦਾ, ਕਹਿੰਦੇ ਪਿੰਡਾਂ ਦੇ ਵਿੱਚ ਲੋਕਾਂ ਦੀ ਵੱਧ ਸਮੱਸਿਆ ਹੈ।
ਦੇਖੋ, ਮੇਰੀ ਬੇਨਤੀ ਇਹ ਹੈ ਵੀ ਉਹਨਾਂ ਨੂੰ ਤੰਜ ਕੱਸਣ ਤੋਂ ਬਿਨਾਂ ਕੁਝ ਆਉਂਦਾ ਨਹੀਂ। ਜੇ ਐਮਸੀ ਦੇ ਕੰਮ ਉਹ ਸਹੀ ਤਰੀਕੇ ਨਾਲ ਕਰਨ ਜਾਂ ਉਹਨਾਂ ਨੂੰ ਕਰਨ ਆਉਂਦੇ ਹੋਣ ਤਾਂ ਮੈਨੂੰ ਕੀ ਲੋੜ ਹੈ? ਮੈਂ ਤਾਂ ਮੇਰਾ ਮੇਰਾ ਕੰਮ ਕੀ ਹੈ ਇਹ? ਕਿਉਂਕਿ ਉਹ ਕੰਮ ਕਰ ਨਹੀਂ ਸਕਦੇ, ਉਹਨਾਂ ਨੂੰ ਕੰਮ ਕਰਨ ਦਾ ਪਤਾ ਨਹੀਂ ਹੈਗਾ। ਇਸ ਕਰਕੇ ਇਹ ਸਾਰੇ ਕੰਮ ਮੈਨੂੰ ਆਪਣੇ ਹੱਥ ਵਿੱਚ ਲੈਣੇ ਪੈ ਰਹੇ ਨੇ। ਉਹ ਮੈਂ ਲੋਕਾਂ ਨੂੰ ਛੱਡ ਤਾਂ ਨਹੀਂ ਸਕਦਾ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ ਔਰ ਮੈਂ ਉਹਨਾਂ ਨੂੰ ਦੱਸ ਦਿੰਦਾ ਇਸ ਗੱਲ 'ਚ ਵੀ ਮੈਂ ਇਕੱਲਾ ਪਿੰਡਾਂ ਦਾ ਨੁਮਾਇੰਦਾ ਨਹੀਂ, ਸ਼ਹਿਰ ਦਾ ਵੀ ਨੁਮਾਇੰਦਾ। ਵੀ ਜਿੰਨੀਆਂ ਵੋਟਾਂ ਮੈਨੂੰ ਪਿੰਡਾਂ 'ਚ ਪਈਆਂ ਹੁੰਦੀਆਂ, ਸ਼ਹਿਰ 'ਚ ਪਈਆਂ ਨੇ, ਪਿੰਡਾਂ ਦੇ ਵੀ ਤੇ ਸ਼ਹਿਰਾਂ ਨੇ ਜੋ ਮੈਨੂੰ ਮਾਣ ਦਿੱਤਾ ਹੈ, ਉਹ ਮੈਂ ਕਦੇ ਭੁੱਲ ਨਹੀਂ ਸਕਦਾ। ਉਦੋਂ ਪਹਿਲਾਂ ਉਹ ਪੰਦਰਾਂ ਸਾਲ ਉਹਨੂੰ ਦਿੰਦੇ ਰਹੇ ਨੇ, ਲੇਕਿਨ ਉਹ ਸੋਚਣ ਵੀ ਉਹ ਪੰਦਰਾਂ ਸਾਲ ਉਹਨਾਂ ਨੇ ਕੀ ਕੀਤਾ ਤੇ ਸਾਡੀ ਢਾਈ ਸਾਲ ਦੀ ਕਾਰਗੁਜ਼ਾਰੀ ਨੂੰ ਦੇਖ ਲੈਣ ਵੀ ਅਸੀਂ ਕੀ ਸ਼ਹਿਰ ਲਈ ਕਰ ਰਹੇ ਹਾਂ, ਫਿਰ ਆਪਣੇ ਆਪੇ ਪਤਾ ਚੱਲ ਜਾਊਗਾ। ਸੋ ਇਸ ਕਰਕੇ ਮੈਨੂੰ ਇਹ ਮੈਂ ਇਹ ਕਹਿੰਦਾ ਵੀ ਉਹ ਨਿੰਦਿਆ ਕਰਨ ਦੀ ਬਜਾਏ ਜਾਂ ਤੁਸੀਂ ਕ੍ਰਿਟਿਸਿਜ਼ਮ ਕਰਨ ਦੀ ਬਜਾਏ ਉਹ ਕੰਮ ਕਰਨ ਤੇ ਲੋਕਾਂ ਨੂੰ ਪਤਾ ਲੱਗਿਆ ਵੀ ਹਾਂ, ਇਹਨਾਂ ਨੇ ਸਾਨੂੰ ਕੰਮ ਕਰਕੇ ਦਿਖਾਇਆ।